ਕਿਹੜੀ ਨਸਲ ਹੈ ਜੀ?
ਕਲਚਰ ਪੋਮ ਆ ਵੀਰੇ।
ਠੀਕ ਹੈ ਜੀ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਹੇੜੀ ਕੇ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਅੱਜ 20 ਸਤੰਬਰ ਦਿਨ ਸ਼ਨੀਵਾਰ ਤੇ ਆਪਾਂ ਪਹੁੰਚੇ ਹਾਂ ਜੀ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ, ਜਿੱਥੇ ਘੋੜਿਆਂ ਦੀ ਮੰਡੀ ਲੱਗੀ ਹੋਈ ਹੈ ਜੀ। ਤੇ ਆਪਾਂ ਚਲੋ ਚੱਲਦੇ ਹਾਂ ਜੀ, ਤੁਹਾਨੂੰ ਲੈ ਕੇ ਅੰਦਰ ਦਿਖਾਉਂਦੇ ਹਾਂ ਜੀ। ਵੱਖ-ਵੱਖ ਨਸਲਾਂ ਦੇ ਘੋੜੇ ਇੱਥੇ ਲੈ ਕੇ ਵੀਰ ਪਹੁੰਚੇ ਨੇ। ਤੇ ਸਾਹਮਣੇ ਰੋਡ ਜਾ ਰਿਹਾ ਜੀ, ਇਹ ਜਗਰਾਵਾਂ ਸ਼ਹਿਰ ਹੈ ਜੀ, ਮੋਗਾ ਰੋਡ, ਤੇ ਇਹ ਜਾ ਰਿਹਾ ਜੀ ludhiana. ਤੇ ਆਟੋ ਤੋਂ ਤੁਸੀਂ ਦੇਖ ਸਕਦੇ ਹੋ, ਆਟੋ ਬਹੁਤ ਖੜ੍ਹੇ ਨੇ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਜੀ ਅੰਦਰ। ਇੱਥੇ ਬਹੁਤ ਵਧੀਆ ਸਟਾਲਾਂ ਲੱਗੀਆਂ ਹੋਈਆਂ ਜੀ ਘੋੜਿਆਂ ਦੀਆਂ। ਤੇ ਇੱਕ ਵਾਰੀ ਆਪਾਂ ਨਿਗਾਹ ਮਰਵਾ ਦਿੰਦੇ ਹਾਂ ਤੁਹਾਨੂੰ ਸਾਰੇ। ਤੇ ਆਹ ਸਾਹਮਣੇ ਗੇਟ ਹੈ ਜੀ, ਤੇ ਇੱਥੇ ਹੀ ਪਸ਼ੂ ਮੇਲਾ ਲੱਗਦਾ ਜੀ। ਤੇ ਆਪਾਂ ਹੁਣ ਅੰਦਰ ਲੈ ਕੇ ਚੱਲਦੇ ਜੀ ਤੁਹਾਨੂੰ, ਅਲੱਗ-ਅਲੱਗ ਘੋੜੇ ਨਸਲਾਂ ਦੇ ਘੋੜੇ ਲੈ ਕੇ ਪਹੁੰਚੇ ਨੇ ਵੀਰ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਜਾ ਕੇ। ਆਹ ਸਾਹਮਣੇ ਗੇਟ ਹੈ ਜੀ ਇਹ ਵਾਲਾ, ਇਹ ਸਾਹਮਣੇ ਆ ਗਿਆ ਜੀ ਗੇਟ। ਤੇ ਇਹ ਜੀ ਹੈ ਜੀ ਐਂਟਰੈਂਸ ਹੈ ਜੀ। ਸਭ ਤੋਂ ਘੋੜੇ ਤੁਹਾਨੂੰ ਦੇਖਣ ਨੂੰ ਮਿਲਣਗੇ ਇੱਧਰ। ਤੇ ਬਸ਼ੇਰਾ ਜੀ ਇਹ ਚਿੱਟਾ ਤੇ ਉੱਧਰ ਕਾਲਾ। ਤੇ ਇੱਧਰ ਸੋਹਣੇ ਸੋਹਣੇ ਵੀਰ ਲਾ ਕੇ ਬੈਠਾ ਕਤੂਰੇ। ਚਲੋ ਜੀ ਹੁਣ ਆਪਾਂ ਲੈ ਕੇ ਚੱਲਦੇ ਜੀ ਇੱਧਰ ਲੱਗੇ ਬਡੁੰਦੀ ਸਟੱਡ ਫਾਰਮ ਵਾਲੇ ਲੱਗੇ ਹੋਏ ਜੀ ਘੋੜੇ ਇੱਧਰ। ਤੇ ਤੁਹਾਨੂੰ ਆਪਾਂ ਇੱਧਰ ਲੈ ਕੇ ਚੱਲਦੇ ਦਿਖਾਉਂਦੇ ਹਾਂ ਤੁਹਾਨੂੰ ਸਾਰੇ। ਤੇ ਉਹ ਆਪਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ। ਆਹ ਦੇਖੋ ਜੀ, ਚੱਕੋ। ਤੇ ਅੱਗੇ ਬਹੁਤ ਸਾਰੇ ਲੱਗੇ ਹੋਏ ਜੀ, ਤੇ ਉਹ ਸਾਈਡ ਤੇ ਵੀ ਹੈਗੇ ਪਰਲੇ ਪਾਸੇ, ਤੇ ਇੱਧਰ ਵੀ ਹੈਗੇ ਜੀ। ਤੇ ਖਾਣ ਪੀਣ ਨੂੰ ਇੱਥੇ ਵਧੀਆ ਤੁਹਾਨੂੰ ਸਾਰਾ ਕੁਝ ਮਿਲ ਜੂਗਾ ਜੀ। ਤੇ ਪਹਿਲਾਂ ਚੱਲ ਤੁਹਾਨੂੰ ਘੋੜੇ ਦਿਖਾਉਂਦੇ ਆ ਜੀ, ਫਿਰ ਜਿਹੜਾ ਘੋੜਿਆਂ ਦਾ ਸਮਾਨ ਆ ਸਾਰਾ ਕੁਝ ਮਿਲਦਾ ਜੀ ਇੱਥੇ। ਤੇ ਉਹ ਇੱਧਰ ਲੱਗੇ ਹੋਏ ਜੀ ਸਾਰੇ ਦੁਕਾਨਾਂ, ਠੀਕ ਹੈ ਜੀ। ਫਿਰ ਆਪਾਂ ਤੁਹਾਨੂੰ ਇੱਧਰ ਲੈ ਕੇ ਆਉਂਦੇ ਹਾਂ ਜੀ। ਪਹਿਲਾਂ ਆਪਾਂ ਚੱਲਦੇ ਹਾਂ ਜੀ ਇੱਧਰ। ਤੇ ਖਾਣ ਪੀਣ ਵਾਲਾ ਆਪਣਾ ਸਮਾਨ ਸਾਰਾ ਮਿਲ ਜਾਂਦਾ ਇੱਥੇ ਜੀ। ਜੂਸ ਵਗੈਰਾ ਪੀਣਾ ਕਿਸੇ ਨੇ, ਜੂਸ ਪਾਣੀ ਵਗੈਰਾ ਸਭ ਕੁਝ ਮਿਲ ਜਾਂਦਾ ਜੀ। ਤੇ ਪ੍ਰਸ਼ਾਦੇ ਪਾਣੀ ਦਾ ਸਾਰਾ ਪ੍ਰਬੰਧ ਹੈ ਜੀ। ਤੇ ਇੱਥੇ ਆਓ ਤੁਸੀਂ ਖਾ ਸਕਦੇ ਹੋ ਜੀ। ਤੇ ਇੱਧਰ ਜਲਜੀਰਾ ਤੇ ਸਾਹਮਣੇ ਲੱਗੇ ਹੋਏ ਜੀ ਯੂਨੀਸੈਲ ਫਰਮਾ PVT LTD ਦਾ ਲੱਗੇ ਹੋਏ ਜੀ, ਘੋੜਿਆਂ ਵਾਸਤੇ ਖੁਰਾਕ ਦਵਾਈ ਦੱਪਾ ਸਾਰਾ ਹੀ ਲੱਗਿਆ ਹੋਇਆ ਜੀ ਇੱਧਰ। ਤੇ ਆਪਾਂ ਵੀਰਾਂ ਨਾਲ ਗੱਲ ਕਰਾਉਂਦੇ ਹਾਂ ਇੱਧਰ। ਤੇ ਆਹ ਦੇਖੋ ਜੀ, ਚੈੱਕ ਕਰੋ ਜੀ।
ਹਾਂਜੀ ਵੀਰ ਜੀ, ਦੱਸਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ।
ਪਰਮਾ ਸਤਿ ਸ਼੍ਰੀ ਅਕਾਲ ਜੀ।
ਆਪਣੀ ਕੰਪਨੀ ਦਾ ਨਾਮ ਹੈ ਜੀ ਯੂਨੀਸੈਲ ਫਾਰਮ ਪ੍ਰਾਈਵੇਟ ਲਿਮਟਿਡ ਹੈ ਜੀ।
ਅੱਛਾ, ਠੀਕ ਹੈ ਜੀ।
ਤੇ ਆਪਣਾ ਆ ਰਿਹਾ ਸਟੱਡਮੈਨ XP, ਘੋੜੇ ਘੋੜੀਆਂ ਦੀ ਗਰੋਥ ਵਾਸਤੇ, ਕੱਦ ਕਾਠੀ ਵਾਸਤੇ, ਚਮਕ ਲਿਆਉਣ ਵਾਸਤੇ। ਜਿਹੜੇ ਆਪਾਂ ਘੋੜੇ ਤੋਂ ਸਰਵਿਸ ਲੈਂਦੇ ਆਗੇ ਆਪਾਂ, ਠੀਕ ਆ, ਉਹਨੂੰ ਬਸ 70 ਗ੍ਰਾਮ ਪਾਉਣਾ, ਦੂਜੇ ਘੋੜੇ ਘੋੜੀ ਨੂੰ 50 ਗ੍ਰਾਮ ਜੀ, ਤੇ 4 ਮਹੀਨੇ ਤੋਂ ਉੱਪਰ ਉੱਪਰ ਆਪਾਂ ਨੂੰ ਪਾ ਸਕਦੇ ਹਾਂ ਸਟੱਡਮੈਨ XP ਜੀ।
ਠੀਕ, ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਮਤਲਬ 5 ਲੀਟਰ ਦਾ ਹੁੰਦਾ ਹੈ ਜੀ?
5 ਕਿਲੋ ਦਾ ਜੀ, ਕਿਲੋ ਸਟਾਰਟਿੰਗ ਹੈ, ਕਿਲੋ, 2 ਕਿਲੋ, 5 ਕਿਲੋ, 10 ਤੇ 20 ਕਿਲੋ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਪਣਾ ਨੰਬਰ ਬੋਲ ਦਿਓ ਤੁਸੀਂ।
99887 35858 ਜੀ, 99887 35858 ਜੀ।
ਤੇ ਜਿਹੜਾ ਇਹ ਸਟਾਲ ਲੱਗਿਆ ਹੋਇਆ ਜੀ, ਇਹ ਅੱਜ ਅੱਜ ਹੀ ਹੈਗਾ ਜੀ। ਤੇ ਤੁਸੀਂ ਵੀਰ ਜੀ ਨੂੰ ਕੰਟੈਕਟ ਵੀ ਕਰ ਸਕਦੇ ਹੋ, ਨੰਬਰ ਤੁਹਾਨੂੰ ਮੈਂਸ਼ਨ ਵੀ ਕਰਤਾ ਜੀ, ਤੇ ਬਾਕੀ ਲਿਖਿਆ ਹੋਇਆ ਸਾਰਾ ਤੁਸੀਂ ਐਡ ਕਰ ਲਿਓ। ਤੇ ਇੱਧਰ ਵੀ ਦੇਖੋ ਸਾਹਮਣੇ ਲਿਖਿਆ ਜੀ, ਤੇ ਇੱਥੋਂ ਤੁਸੀਂ ਆਪਣਾ ਔਨਲਾਈਨ ਆਪਣਾ ਮੰਗਵਾ ਸਕਦੇ ਹੋ ਤੁਸੀਂ ਪ੍ਰੋਡਕਟ। ਠੀਕ ਹੈ ਜੀ। ਚਲੋ ਹੁਣ ਆਹ ਸਾਹਮਣੇ ਲੱਗੇ ਹੋਏ ਜੀ ਉੱਧਰ ਘੋੜੇ ਸਾਰੇ, ਬਸ ਉਹ ਦੇਖੋ ਤੱਕ ਜਾਂਦੇ ਆ ਸਾਹਮਣੇ ਸਾਰੇ ਘੋੜੇ ਜੀ ਇੱਧਰ। ਹਾਂਜੀ, ਇੱਥੇ ਅਲੱਗ-ਅਲੱਗ ਸ਼ਹਿਰਾਂ ਤੋਂ ਵੀਰ ਘੋੜੇ ਲੈ ਕੇ ਆਏ ਹੋਏ ਨੇ ਤੇ ਕਾਫੀ ਨਸਲਾਂ ਦੇ ਘੋੜੇ ਨੇ। ਤੇ ਇੱਧਰ ਵੀ ਮਤਲਬ ਇਹਨਾਂ ਨੇ ਇੱਧਰ ਬੰਨੇ ਹੋਏ ਆ ਜੀ, ਆਪਣਾ ਭੋਜਨ ਕਰ ਰਹੇ ਆ ਜੀ। ਠੀਕ ਹੈ ਜੀ, ਕਿਉਂਕਿ ਧੁੱਪ ਬਹੁਤ ਹੈ, ਧੁੱਪ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਇਹਨਾਂ ਨੂੰ, ਛਾਂ ਵਿੱਚ ਜ਼ਰੂਰੀ ਆ ਉਹਨਾਂ ਨੂੰ। ਤੇ ਬਾਕੀ ਸਾਰੇ ਇੱਧਰ ਬਹੁਤ ਸਾਰੇ ਬੰਨੇ ਹੋਏ ਆ, ਕਿਉਂਕਿ ਕਈ ਚਲੋ ਜਿਨ੍ਹਾਂ ਨੇ ਮਤਲਬ ਘੋੜੇ ਖਰੀਦ ਲਏ ਨੇ ਜਾਂ ਪ੍ਰਦਰਸ਼ਨ ਕਰਦੇ ਆ, ਉਹ ਇੱਥੇ ਉਹ ਚਲੇ ਜਾਈ ਜਾਂਦੇ ਆ ਜੀ ਘਰ ਵੱਲ ਨੂੰ। ਤਾਂ ਬਾਕੀ ਇੱਧਰ ਬਹੁਤ ਸਾਰੇ ਬੰਨੇ ਹੋਏ ਘੋੜੇ, ਤੇ ਉਹ ਉੱਧਰ ਲੈ ਕੇ ਚੱਲਦੇ ਆ ਤੁਹਾਨੂੰ, ਉੱਧਰ ਵੀ ਦਿਖਾਉਂਦੇ ਜਾ ਕੇ ਤੁਹਾਨੂੰ। ਆ ਜਾਓ ਵੀਰ ਜੀ, ਚੈੱਕ ਕਰਦੇ ਆ ਜੀ ਕੱਦ ਕਾਠ ਕਿੰਨਾ ਵਾ ਘੋੜੇ ਦਾ। ਬਾਕੀ ਇੱਧਰ ਵੀ ਭੋਜਨ ਕਰਦੇ ਆ ਆਪਣਾ, ਉਹ ਸਾਹਮਣੇ ਵੀ ਬੰਨੇ ਹੋਏ ਜੀ ਪਰਲੇ ਸਾਈਡ। ਅੱਜ ਜਾਂਦਾ sikhrider ਜੀ।
ਕਿਹੜਾ ਚੈਨਲ ਆ ਬਾਈ ਦਾ? ਸਾਨੂੰ ਵਿਖਾ ਬਾਈ, ਅਸੀਂ ਤੁਹਾਡੇ ਚੈਨਲ ਤੇ ਮਸ਼ਹੂਰ ਹੋ ਜਾਣਾ।
ਆ ਜਾਓ ਜੀ, ਆ ਜਾਓ ਜੀ। ਲਓ ਜੀ, ਆ ਵੀਰ ਜੀ ਆਪਣਾ ਹੁਣ ਦਿਖਾਉਣ ਲੱਗੇ ਜੀ ਘੋੜੇ ਬਛੇਰੇ।
ਆਪਣਾ ਤਾਂ ਉੱਧਰ ਆ ਬਾਈ, ਆਪਣਾ ਡੱਬ ਵਾਲੀ ਫਾਰਮ ਹੈ।
ਅੱਛਾ, ਡਬਲ ਫਾਰਮ।
ਆਪਾਂ ਤਾਂ ਘੋੜੀ ਵੇਂਦੇ ਸੀ ਵਿਸ਼ੇਰੀ ਲੈਣ ਵਾਸਤੇ ਆ।
ਅੱਛਾ ਜੀ, ਠੀਕ ਹੈ ਜੀ। ਆਹ ਵਾਲੀ ਹੈ, ਸੋਹਣਾ ਕੱਦ ਕਾਠ ਇਹਦਾ ਨਾ।
ਹਾਂਜੀ ਹਾਂਜੀ,
ਹਾਂਜੀ,
ਆਪਣਾ ਤਾਂ ਵਿਸ਼ੇ।
ਸਮਾਂ ਦੁਪਹਿਰ ਦਾ 1 ਵਜੇ ਦਾ ਹੋ ਗਿਆ ਜੀ। ਤੇ ਕਈ ਵੀਰ ਜਿਹੜੇ ਦੂਰੋਂ ਆਏ ਹੁੰਦੇ ਨੇ ਘੋੜੇ ਲੈ ਕੇ, ਤੇ ਜਿਨ੍ਹਾਂ ਨੇ ਇੱਥੇ ਖਰੀਦਣੇ ਹੁੰਦੇ ਆ ਜਾਂ ਨਵੇਂ ਘੋੜੇ ਖਰੀਦਣੇ ਹੁੰਦੇ ਨੇ, ਪੁਰਾਣੇ ਘੋੜੇ ਚਲੋ ਦੇ ਜਾਂਦੇ ਨੇ ਹਨਾ, ਉਹ ਹੁੰਦੇ ਚਲੋ ਨਵੇਂ ਵਰਗੇ ਨੇ ਉਹ ਵੀ, ਤੇ ਉਹ ਵੀ ਪੁਰਾਣੇ ਘੋੜੇ ਦੇ ਜਾਂਦੇ, ਖਰੀਦ ਲੈਂਦੇ ਆ। ਬਛੇਰੇ ਹੋ ਗਏ, ਤੇ ਬਛੇਰੇ ਜ਼ਿਆਦਾ ਨੇ ਇੱਥੇ, ਕਿਉਂਕਿ ਕਈਆਂ ਐਂ ਹੁੰਦਾ ਵਾ ਚਲੋ ਬਛੇਰੇ ਅਸੀਂ ਲੈ ਕੇ ਆਪ ਆਪਣੇ ਹੱਥੀਂ ਵੱਡੇ ਕਰੀਏ ਉਹਨੂੰ। ਤੇ ਬਾਕੀ ਬਹੁਤ ਸਾਰੇ ਇੱਧਰ ਲੱਗੇ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ ਇਹਦੇ ਵਿੱਚ ਤਬੇਲੇ ਦੇ ਵਿੱਚ।
ਤੇ ਆਪਣਾ ਭੋਜਨ ਕਰ ਰਹੇ ਨੇ ਅਲੱਗ-ਅਲੱਗ। ਤੇ ਇੱਧਰ ਤਿਆਰੀਆਂ ਕੀਤੀਆਂ ਹੋਈਆਂ ਸੀ, ਜਿਵੇਂ ਵਿਆਹ ਵਾਲਾ ਪੂਰਾ ਮਾਹੌਲ ਆ ਇੱਦਾਂ ਰੱਖਿਆ ਗਿਆ ਵੀ ਘੋੜਿਆਂ ਨੂੰ, ਜਿਵੇਂ ਕਿਸੇ ਦਾ ਵਿਆਹ ਹੁੰਦਾ ਨਾ, ਟੈਂਟ ਇਹ ਲੱਗਿਆ ਹੁੰਦਾ। ਤੇ ਆਹ ਹਿੱਸਾ ਬੰਨਿਆ ਹੋਇਆ ਰੰਗ, ਤੇ ਇੱਥੇ ਖੜ੍ਹੇ ਸੀ ਘੋੜੇ ਬਈ। ਠੀਕ ਹੈ ਜੀ। ਉਹ ਜਿਸ ਤੱਕ ਨਿਗਾਹ ਪੈਂਦੀ ਹੈ ਜੀ, ਸਾਰੇ ਪਾਸੇ ਇਹੀ ਹੈ ਜੀ, ਘੋੜੇ ਦੇ ਘੋੜੇ। ਤੇ ਉੱਧਰ ਵੀ ਟੈਂਟ ਪੂਰਾ ਮਾਹੌਲ ਬੰਨਿਆ ਪਿਆ ਜੀ ਟੈਂਟਾਂ ਵਾਲਾ। ਤੇ ਬਾਕੀ ਬਹੁਤ ਸਾਰੇ ਇੱਥੇ ਅਲੱਗ-ਅਲੱਗ ਨਸਲਾਂ ਦੇ ਘੋੜੇ ਆ ਜੀ। ਤੇ ਬੰਦੇ ਨੂੰ ਖੁੱਲ੍ਹਾ ਟਾਈਮ ਚਾਹੀਦਾ ਜੀ ਘੋੜੇ ਵੇਖਣ ਵਾਸਤੇ, ਤੇ ਆਪਣਾ ਟਾਈਮ ਕੱਢ ਕੇ ਆਵੇ। ਤੇ ਅੱਜ 20 ਸਤੰਬਰ ਹੈ ਜੀ, ਅੱਜ ਹੈਗੀ ਲਾਸਟ ਡੇਟ, ਤੇ ਅੱਜ ਸਮਾਪਤੀ ਹੋ ਰਹੀ ਹੈ ਜੀ ਇਸ ਘੋੜਾ ਮੰਡੀ ਦੀ। ਠੀਕ ਹੈ ਜੀ। ਬਾਕੀ ਮੌਸਮ ਦਾ ਪੂਰਾ ਜੀ ਗਰਮੀ ਵਾਲਾ ਹੈ ਜੀ। ਤੇ ਉੱਧਰ ਖੜ੍ਹੇ ਹੋਏ ਨੇ ਬਛੇਰੇ, ਤੇ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਜਾ ਕੇ। ਹਾਂਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਨਹੀਂ ਜੀ, ਛਕੋ ਛਕੋ, ਧੰਨਵਾਦ ਜੀ। ਸਮਾਪਤੀ ਹੋ ਰਹੀ ਹੁਣ, ਸਮਾਪਤੀ। ਠੀਕ ਹੈ, ਠੀਕ ਹੈ। ਤੇ ਆਹ ਦੇਖੋ, ਜਿਵੇਂ ਵਿਆਹ ਵਾਲਾ ਪੂਰਾ ਮਾਹੌਲ ਹੁੰਦਾ, ਇੱਦਾਂ ਰੰਗ ਬੰਨਿਆ ਚੋਬਰਾਂ ਨੇ। ਤੇ ਘੋੜੇ ਤੁਹਾਨੂੰ ਇੱਥੇ ਲੰਬੇ ਲੰਬੇ ਕਾਠੀਆਂ ਵਾਲੇ, ਲੰਬੇ ਲੰਬੇ ਕੱਦਾਂ ਵਾਲੇ ਘੋੜੇ ਮਿਲ ਜਾਣਗੇ ਤੁਹਾਨੂੰ ਦੇਖਣ ਨੂੰ। ਆਹ ਦੇਖੋ, ਜਿਵੇਂ ਵਿਆਹ ਵਾਲਾ ਰੰਗ ਬੰਨਿਆ ਹੁੰਦਾ ਨਾ, ਆਹ ਕੰਮ ਕੀਤਾ ਪਿਆ। ਦੇਖੋ ਉੱਧਰ ਵੀ ਦੇਖੋ ਤੁਸੀਂ ਸਾਰੇ ਪਾਸੇ, ਆਹ ਸਾਈਡ 'ਤੇ ਆਪਾਂ ਨੇੜੇ ਜਾ ਕੇ ਦਿਖਾਉਂਦੇ ਤੁਹਾਨੂੰ ਕਿ ਪੁੱਛਦੇ ਆ ਵੀ ਕਿਹੜੀ ਨਸਲ ਦਾ, ਕਿਹਦਾ ਬਛੇਰਾ ਇਹ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਸਭ ਠੀਕ ਠਾਕ ਹੈ।
ਇਹ ਬਛੇਰਾ ਜੀ ਹੈ?
ਬਛੇਰੀ ਹੈ ਜੀ।
ਬਛੇਰੀ, ਠੀਕ ਹੈ ਜੀ। ਕਿੱਥੋਂ ਆਏ ਤੁਸੀਂ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਜੀ।
ਫਤਿਹਗੜ੍ਹ ਸਾਹਿਬ ਤੋਂ ਜੀ, ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਆਹ ਬਛੇਰਾ ਜੀ, ਤੇ ਉਹ ਬਛੇਰੀ, ਬਛੇਰੀ, ਅੱਛਾ।
ਇਹ ਬਛੇਰੀ ਹੈ, ਉਹ ਵੀ ਘੋੜੀ ਵਾਲੇ ਜੀ। ਹਾਂ।
ਉਹ ਵੀ ਘੋੜੀ, ਠੀਕ ਹੈ।
ਉਹ ਘੋੜੀਆਂ ਸਰਦਾਰ ਬੰਤ ਸਿੰਘ ਮੁੱਲਾਂਪੁਰ ਫਲਾਟ ਉੱਥੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਉਹ ਖਿਤਾਬ ਜਿੱਤੀਆਂ ਹੋਈਆਂ ਜੀ, ਇੰਡੀਆ ਦੇ ਵਿੱਚ 7ਵੇਂ ਨੰਬਰ 'ਤੇ ਘੋੜੀ ਆਈ ਹੈ ਉਹਦੀ, ਉਹਨਾਂ ਦੇ ਉਹਨੇ ਘੋੜੀਆਂ ਦੀ ਖਾਨਦਾਨ।
ਅੱਛਾ, ਉਹ ਘੋੜੀ ਹੈ ਜੀ।
ਹਾਂਜੀ ਹਾਂ, ਇੰਡੀਆ 'ਚ 7ਵੇਂ ਨੰਬਰ 'ਤੇ।
ਠੀਕ ਹੈ ਜੀ। ਆਹ ਜੀ ਘੋੜੀ ਕਹਿੰਦੇ ਨੇ 7ਵੇਂ ਨੰਬਰ 'ਤੇ ਆਈ ਹੋਈ ਜੀ।
ਹਾਂ ਜੀ।
ਕਿਹੜੀ ਉਹ ਵਾਲੀ ਪਰਲੀ?
ਇਹਨਾਂ ਦੀ ਮਾਂ ਸੀ।
ਅੱਛਾ, ਇਹਨਾਂ ਦੀ ਮਾਂ ਸੀ ਹੈ।
ਇਹ ਸ਼ੋਆਂ ਸ਼ੋ ਸ਼ੂ ਇਹਨੇ ਬੜੇ ਜਿੱਤੇ ਹੋਏ ਆ, ਹੰਸਰਾਜ ਬਰਕਾਣੇ ਦੀ ਹੈ ਜੀ।
ਠੀਕ ਹੈ ਜੀ।
ਹਾਂ ਜੀ, ਇਹ ਭੋਲੇ ਦੀ ਹੈ ਜੀ।
ਗੱਲ ਸੁਣ,
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਨਿੰਦਰ ਸਿੰਘ ਜੀ।
ਇਹ ਕੋਚ ਨੇ ਜੀ ਫਤਿਹਗੜ੍ਹ ਜ਼ਿਲ੍ਹੇ ਦੇ।
ਮਨਿੰਦਰ ਸਿੰਘ, ਠੀਕ ਹੈ। ਤੁਹਾਡੇ ਬਾਪੂ ਜੀ ਕੀ ਨਾਮ ਹੈ?
ਮੇਰਾ ਨਾਮ ਬਲਬੀਰ ਸਿੰਘ ਉਰਫ ਕਬੀਰ ਕਹਿੰਦੇ ਨੇ।
ਬਲਬੀਰ ਸਿੰਘ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਘੋੜਿਆਂ ਦੇ
ਹਾਂ, ਮੈਂ ਟ੍ਰੇਨਰ ਆ ਜੀ ਘੋੜਿਆਂ ਦਾ।
ਅੱਛਾ ਜੀ।
ਟ੍ਰੇਨਿੰਗ ਦਿੰਦਾ ਜੀ।
ਟ੍ਰੇਨਿੰਗ ਦੇਣੀ ਹੋ, ਠੀਕ ਆ।
ਕੋਚ ਆ ਘੋੜਿਆਂ ਦਾ ਜੀ ਇਹ।
ਜੇ ਕਿਸੇ ਮੇਰੇ ਵੀਰ ਭਰਾ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਜੀ। ਨੰਬਰ ਬੋਲ ਦਿਓ ਆਪਣਾ।
7009421890, 794 21890।
ਠੀਕ ਹੈ। ਲਓ ਜੀ ਵੀਰ ਜੀ, ਨੰਬਰ ਆਪਾਂ ਐਡ ਕਰਤਾ, ਜ਼ਰੂਰ ਤੁਸੀਂ ਸੰਪਰਕ ਕਰਿਓ। ਤੇ ਜਿਨ੍ਹਾਂ ਨੇ ਜਾਣਕਾਰੀ ਲੈਣੀ ਹੋਰ ਵੀ ਘੋੜਿਆਂ ਦੀ, ਠੀਕ ਹੈ, ਟ੍ਰੇਨਿੰਗ ਵਗੈਰਾ, ਤੇ ਵੀਰ ਨੂੰ ਸੰਪਰਕ ਕਰ ਸਕਦੇ ਹੋ।
ਹਾਂ, ਕਿਸੇ ਕੋਈ ਸ਼ੋਅ ਲਈ ਤਿਆਰ ਕਰਨਾ ਹੋਵੇ, ਕੋਈ ਖੇਡ ਲਈ ਤਿਆਰ ਕਰਨਾ ਹੋਵੇ, ਕੋਈ ਛੋਟੀ ਬੜੀ ਚਾਲ ਜਿੱਦਾਂ ਵੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜੀ ਜੀ ਜੀ।
ਐਸਾ ਨਹੀਂ ਆ। ਚੱਕ ਬਈ। ਲਓ ਜੀ, ਉਹ ਸਾਹਮਣੇ ਵੀ ਲੱਗੀ ਹੋਈ ਜੀ ਘੋੜੀਆਂ, ਤੇ ਆਪਾਂ ਪੁੱਛਦੇ ਹਾਂ ਜੀ ਬਾਈ ਜੀ ਕਿੱਥੋਂ ਆਏ ਨੇ ਤੇ ਕਿੱਥੋਂ ਲੈ ਕੇ ਆਏ ਨੇ। ਕਰਤਾਰ ਮਹਿਲ ਕਲਾਂ ਸਟੱਡ ਫਾਰਮ। ਤੇ ਆਹ ਲੱਗੇ ਹੋਏ ਜੀ ਘੋੜੇ, ਇੱਕ ਘੋੜਾ। ਚੱਕ ਬਈ। ਤੇ ਉੱਧਰ ਵੀ ਦਿਖਾਉਂਦੇ ਹਾਂ ਤੁਹਾਨੂੰ, ਕਰਾਉਂਦੇ ਹਾਂ ਦਰਸ਼ਨ ਘੋੜਿਆਂ ਦੇ। ਚੱਕੋ ਬਈ, ਇਹ ਖਾਂਦੇ ਚਾਰਾ, ਇਹਦਾ ਕਾਟ ਕੱਦ ਕਾਠ ਸਹੀ ਆ। ਘੋੜੇ ਤਾਂ ਫਿਲਹਾਲ ਹੁਣ ਥੋੜ੍ਹੇ ਰਹਿ ਗਏ ਜੀ, ਤੇ ਜ਼ਿਆਦੇ ਬਛੇਰੇ ਤੇ ਬਛੇਰੀਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਜਿੱਥੇ ਮਤਲਬ ਘੋੜਿਆਂ ਦਾ ਸਮਾਨ, ਲਗਾਮਾਂ ਵਗੈਰਾ, ਕਾਠੀਆਂ ਵਗੈਰਾ, ਠੀਕ ਆ, ਘੋੜੇ ਦੀ ਅਸੈਸਰੀਜ਼, ਉੱਧਰ ਲੈ ਕੇ ਚੱਲਦੇ ਹਾਂ ਜੀ, ਉਹ ਦਿਖਾਉਂਦੇ ਹਾਂ ਜੀ। ਤੇ ਉਹ ਤੁਸੀਂ ਦੇਖ ਸਕਦੇ ਹੋ ਜੀ ਪਿਛਲੇ ਪਾਸੇ ਸਾਰੇ ਬਛੇਰੇ ਆ ਜੀ। ਤੇ ਇੱਧਰ ਲੱਗਿਆ ਜੀ ਕਾਕਾ ਰੱਸਿਆਂ ਵਾਲਾ। ਲਓ ਜੀ, ਕਰੋ ਚੈੱਕ। ਇੱਥੇ ਤੁਹਾਨੂੰ ਸਾਰਾ ਸਮਾਨ ਇੱਦਾਂ ਮਿਲ ਜੂਗਾ ਜੀ ਘੋੜਿਆਂ ਦੀ ਦੇਖ ਰੇਖ ਵਾਸਤੇ। ਚੱਕੋ ਜੀ। ਤੇ ਇੱਧਰ ਬਾਕੀ ਸਮਾਨ ਵੀਰ ਚੱਕੀ ਵੀ ਜਾਂਦੇ ਆ ਸਮਾਨ ਆਪਣਾ, ਸਮਾਪਤੀ ਹੋ ਗਈ ਹੁਣ ਤਾਂ। ਤੇ ਰਾਜੂ ਬੁਢਲਾਡਾ। ਤੇ ਇੱਧਰ ਵੀ ਲੱਗੇ ਹੋਏ ਜੀ ਘੋੜੇ ਦੇ, ਜਿਵੇਂ ਲਗਾਮਾਂ ਹੋ ਗਈਆਂ, ਕਾਠੀਆਂ ਹੋ ਗਈਆਂ, ਘੁੰਗਰੂ ਹੋ ਗਏ। ਚੱਕ। ਤੇ ਇੱਧਰ ਜਿਵੇਂ ਘੋੜੇ ਵਾਸਤੇ ਫੀਡ ਵਗੈਰਾ ਹੋ ਗਈ, ਸਮਾਨ ਸਮੂਨ ਸਾਰਾ ਤੇ ਇੱਧਰੋਂ ਐ ਮਿਲ ਜਾਂਦਾ ਜੀ। ਬਾਕੀ ਇੱਧਰ ਵੀ ਹੈਗੀਆਂ ਜੀ ਦੁਕਾਨਾਂ ਸਾਰੀਆਂ, ਤੇ ਕਾਠੀਆਂ ਹੋ ਗਈਆਂ ਘੋੜੇ ਦੀਆਂ, ਲਗਾਮਾਂ, ਘੁੰਗਰੂ। ਚੱਕ।
ਲਓ ਜੀ, ਬਸ ਇੱਥੇ ਗਏ ਸੀ, ਬਾਕੀ ਸਮਾਪਤੀ ਹੋ ਗਈ ਮੇਲੇ ਦੀ ਹੁਣ। ਤੇ ਇੱਧਰ ਲੱਗੇ ਜੀ ਖੁੰਡੇ ਖੁੰਡੀਆਂ, ਤੇ ਆਹ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਜੀ। ਇੱਦਾਂ ਖੁੰਡੀਆਂ ਲੱਗੀਆਂ ਹੋਈਆਂ ਜੀ ਕਾਫੀ। ਤੇ ਵੀਰਾਂ ਦਾ ਆਪਣਾ ਕਾਰੋਬਾਰ, ਹੱਥੀਂ ਕੰਮ ਕਰਦੇ ਜੀ, ਤੇ ਸਾਰੀ ਹੈਂਡਮੇਡ ਹੈ ਜੀ। ਹੈਂਡਮੇਡ ਖੁੰਡੀਆਂ, ਮਤਲਬ ਜਿਵੇਂ ਬਜ਼ੁਰਗ ਹੋ ਗਏ ਜਾਂ ਸ਼ੌਂਕੀ ਤੌਰ 'ਤੇ ਵੀ ਸਰਦਾਰੀ ਲੁੱਕ ਵਾਸਤੇ ਆਹ ਚੀਜ਼ਾਂ ਬਣੀਆਂ ਹੋਈਆਂ ਜੀ। ਹੈਂਡਮੇਡ 'ਤੇ ਆਪਾਂ ਗੱਲਬਾਤ ਕਰਾਉਂਦੇ ਹਾਂ ਜੀ ਵੀਰ ਜੀ ਨਾਲ, ਤੇ ਵਧੀਆ ਇੱਕ ਨੰਬਰ ਸਮਾਨ ਮਿਲਦਾ ਇਹਨਾਂ ਤੋਂ। ਤੇ ਆਪਾਂ ਵੀਰ ਜੀ ਨਾਲ ਗੱਲ ਕਰਾਉਂਦੇ ਹਾਂ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ।
ਕਿੱਥੋਂ ਆਏ ਤੁਸੀਂ?
ਅਸੀਂ ਹੇੜੀਕੇ ਜੀ, ਡਿਸਟ੍ਰਿਕਟ ਸੰਗਰੂਰ ਜੀ।
ਸੰਗਰੂਰ ਤੋਂ ਹੈ ਜੀ, ਠੀਕ ਹੈ ਜੀ।
ਹਾਂ ਜੀ।
ਤੇ ਅੱਜ ਸਮਾਪਤੀ ਮੇਲੇ ਦੀ ਹੈ, ਠੀਕ ਹੈ ਜੀ।
ਹਾਂਜੀ, ਅੱਜ ਸਮਾਪਤ।
ਤੇ ਜਿਹੜਾ ਤੁਸੀਂ ਸਮਾਨ ਸਾਰਾ ਹੈਂਡਮੇਡ ਹੀ ਹੈ ਜੀ ਪੂਰਾ?
ਹਾਂਜੀ, ਇਹ ਬਰਾਸ ਦਾ ਅਤੇ ਵੁਡਨ ਦਾ ਹੁੰਦਾ ਆਪਣਾ, ਟਾਹਲੀ 'ਚ, ਅਖਰੋਟ ਦੀ ਲੱਕੜ 'ਚ, ਬਾਂਸ 'ਚ।
ਤੇ ਜੇ ਕਿਸੇ ਨੇ ਮਤਲਬ ਘਰ ਬੈਠ ਕੇ ਮੰਗਵਾਉਣਾ ਹੋਵੇ
ਹਾਂ, ਔਨਲਾਈਨ ਡਿਲੀਵਰੀ ਕਰ ਦਿੰਦੇ ਹਾਂ ਜੀ।
ਤੇ ਨੰਬਰ ਬੋਲ ਦਿਓ ਆਪਣਾ।
9877895501।
ਠੀਕ ਹੈ ਜੀ। ਤੇ ਇਹ ਵੀਰ ਜੀ ਉਹਨਾਂ ਦਾ ਨੰਬਰ ਹੈ। ਨਾਮ ਤੁਹਾਡਾ ਕੀ ਸੀ?
ਮੇਰਾ ਹਰਜਿੰਦਰ।
ਹਰਜਿੰਦਰ। ਤੇ ਵੀਰ ਜੀ ਉਹਨਾਂ ਨਾਲ ਤੁਸੀਂ ਸੰਪਰਕ ਕਰਕੇ ਇਹ ਜਿੰਨਾ ਵੀ ਸਮਾਨ ਆ ਆਪਣਾ ਤੇ ਮੰਗਵਾ ਸਕਦੇ ਹੋ ਜੀ ਘਰ ਬੈਠ ਕੇ ਵੀ ਤੁਸੀਂ। ਤੇ ਅੱਜ ਹੈ ਜੀ ਮੇਲੇ ਦੀ ਸਮਾਪਤੀ। ਤੇ ਉੱਧਰ ਸਾਰਾ ਲੱਗੇ ਹੋਏ ਜੀ ਘੋੜਿਆਂ ਦਾ ਸਮਾਨ ਸਾਰਾ, ਲਗਾਮ ਵਗੈਰਾ, ਤੇ ਭਗਵਾਨ ਗੰਗਾ ਨਗਰ ਵਾਲੇ, ਮਤਲਬ ਅਲੱਗ-ਅਲੱਗ ਸ਼ਹਿਰਾਂ ਤੋਂ ਆ ਕੇ ਤੇ ਜਗਰਾਉਂ ਮੰਡੀ ਦੇ ਵਿੱਚ ਵੀਰਾਂ ਨੇ ਸਟਾਲ ਲਾਇਆ, ਤੇ ਜ਼ਰੂਰ ਲਾਹਾ ਲਓ ਜੀ। ਤੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈ ਜੀ ਇੱਥੇ, ਤੇ ਤੁਸੀਂ ਆਪਣੇ ਪੈਸੇ ਲਾ ਕੇ ਭਾਈ ਖਾ ਸਕਦੇ ਹੋ ਜੀ। ਤੇ ਇੱਧਰ ਵੀ ਇੱਦਾਂ ਹੀ ਵੀਰਾਂ ਹੋਣਾਂ ਲਾਇਆ ਹੋਇਆ ਜੀ, ਹੈਂਡਮੇਡ ਕੰਮ ਕਰਦੇ ਆ ਜੀ। ਆਹ ਦੇਖੋ ਜੀ, ਚੈੱਕ ਕਰੋ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ। ਕਿੱਥੋਂ ਆਏ ਜੀ?
ਕਾਤਰੋਂ ਪਿੰਡ ਹੈ ਜੀ, ਸਿਰਪੁਰ ਕਾਤਰੋਂ ਜੀ, ਸੰਗਰੂਰ ਜ਼ਿਲ੍ਹਾ।
ਕਾਤਰੋਂ ਹੈ, ਸੰਗਰੂਰ ਜ਼ਿਲ੍ਹਾ, ਠੀਕ ਹੈ ਜੀ। ਜੇ ਕਿਸੇ ਨੇ ਘਰ ਬੈਠ ਕੇ ਮੰਗਵਾਉਣਾ ਹੋਵੇ,
ਹਾਂਜੀ, ਆ ਹੋ ਜੂ ਜੀ ਆਰਡਰ, ਸਾਰਾ ਸਮਾਨ ਆਰਡਰ ਹੋ ਜੂ ਜੀ, ਜਿਹੜਾ ਮਰਜ਼ੀ ਕਹੋ।
ਨੰਬਰ ਬੋਲ ਦਿਓ ਆਪਣਾ ਫਿਰ।
98140 ਜੀ 26825।
ਠੀਕ ਹੈ ਜੀ। ਲਓ ਜੀ, ਵੀਰ ਜੀ ਨੂੰ ਵੀ ਕਰ ਲਿਓ ਕੰਟੈਕਟ, ਠੀਕ ਹੈ ਜੀ। ਤੇ ਆਪਣਾ ਸਮਾਨ ਸਾਰਾ ਇਹ ਘਰ ਬੈਠ ਕੇ ਤੁਸੀਂ ਮੰਗਵਾ ਸਕਦੇ ਹੋ ਜੀ। ਤੇ ਆਹ ਘੈਂਟ ਲੱਗੀ ਹੈ ਮੈਨੂੰ ਆਹ ਵਾਲੀ। ਚਲੋ ਜੀ, ਲੋ ਜੀ ਵੀਰ ਜੀ, ਇਹ ਲੈ ਕੇ ਆਏ ਨੇ ਜੀ। ਤੇ ਵੀਰ ਜੀ, ਕਿੱਥੋਂ ਆਏ ਤੁਸੀਂ?
ਆਪਾਂ ਮਹਿਲ ਕਲਾਂ ਬਰਨਾਲਾ।
ਬਰਨਾਲੇ ਤੋਂ ਹੈ ਜੀ। ਤੇ ਆਹ ਦੱਸ ਦਿਓ ਕਿਹੜੀ ਨਸਲ ਹੈ ਜੀ?
ਕਲਚਰ ਪੋਮ ਆ ਵੀਰੇ।
ਠੀਕ ਹੈ ਜੀ। ਜੇ ਕਿਸੇ ਨੇ ਘਰ ਮੰਗਵਾਉਣੇ ਹੋਣ?
ਭੇਜ ਦਾਂਗੇ ਬਈ।
ਭੇਜ ਦਿਓਗੇ? ਤੇ ਨੰਬਰ ਬੋਲ ਦਿਓ ਆਪਣਾ।
98720 72120।
ਲਓ ਜੀ, ਆਹ ਦੇਖੋ ਜੀ, ਕਰ ਲਓ ਚੈੱਕ, ਬਹੁਤ ਸੋਹਣੇ ਨੇ ਤੇ ਜ਼ਰੂਰ ਤੁਸੀਂ ਮੰਗਵਾ ਸਕਦੇ ਹੋ। ਤੇ ਇੱਧਰ ਵੀ ਲੱਗਿਆ ਹੋਇਆ, ਇੱਧਰ ਜ਼ਰਾ ਚੂੰ ਚੂੰ ਕਰਦਾ ਅਭੀ ਇਹਦੇ ਨਾਲ ਦਾ ਹੀ ਹੈ ਜੀ। ਠੀਕ ਹੈ ਜੀ। ਸੋ ਆਪਾਂ ਵੀਡੀਓ ਕਰਦੇ ਹਾਂ ਜੀ ਬੰਦ। ਤੇ ਇਹ ਸੀ ਅੱਜ ਦੀ ਵੀਡੀਓ ਮੇਲੇ ਦੀ, ਤੇ 20 ਸਤੰਬਰ ਅੱਜ ਦਿਨ ਸ਼ਨੀਵਾਰ। ਤੇ ਅਗਲੇ ਮੇਲੇ ਦੀ ਸੂਚੀ ਹੈ ਜੀ, ਜਿਹੜਾ ਮੇਲਾ ਲੱਗਣਾ 26 27 ਤਰੀਕ ਨੂੰ, ਉਹ ਮੇਲਾ ਹੈ ਜੀ ਪੀਏ ਯੂਨੀਵਰਸਿਟੀ 'ਚ ਲੁਧਿਆਣੇ, ਕਿਸਾਨ ਮੇਲਾ, ਬਹੁਤ ਵੱਡਾ ਮੇਲਾ ਲੱਗ ਰਿਹਾ ਜੀ। ਤੇ 26 27 ਜ਼ਰੂਰ ਤੁਸੀਂ ਪਹੁੰਚਿਓ ਤੇ ਆਪਾਂ ਵੀ ਪਹੁੰਚਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ ਸਾਰੇ ਪਾਸੇ ਦਰਸ਼ਨ। ਤੇ ਇਹ ਸੀ ਅੱਜ ਦੇ ਮੇਲੇ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।